ਅਸੀਂ ਕੀਤਾ ਸੀ SIT ਦਾ ਗਠਨ। Parkash Singh Badal. ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜ ਰਾਜਾਂ ਵਿੱਚ ਵੱਖ-ਵੱਖ ਸਮੇਂ ਰਾਜਪਾਲ ਰਹੇ ਮਰਹੂਮ ਸੁਰਜੀਤ ਸਿੰਘ Barnala ਦੀ ਦੂਸਰੀ ਬਰਸੀ ਅੱਜ Barnala ਵਿਖੇ ਮਨਾਈ ਗਈ। ਇਸ ਬਰਸੀ ਸਮਾਗਮ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ Parkash Singh Badal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ, ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਥੇਦਾਰ ਤੋਤਾ ਸਿੰਘ ਤੋਂ ਇਲਾਵਾ ਸਮੁੱਚੀ ਅਕਾਲੀ ਭਾਜਪਾ ਲੀਡਰਸ਼ਿਪ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਬੁਲਾਰਿਆਂ ਨੇ ਸੂਬੇ ਦੇ ਵਿਕਾਸ ਲਈ ਸੁਰਜੀਤ ਸਿੰਘ Barnala ਦੇ ਪਾਏ ਯੋਗਦਾਨ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸੁਰਜੀਤ ਸਿੰਘ Barnala ਅਕਾਲੀ ਦਲ ਦੇ ਸਿਰਮੌਰ ਆਗੂ ਸਨ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Parkash Singh Badal ਨੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕੀਤੇ ਜਾਣ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ SIT ਦਾ ਗਠਨ ਉਨ੍ਹਾਂ ਦੀ ਸਰਕਾਰ ਵੇਲੇ ਹੋਇਆ ਸੀ ਤੇ SIT ਆਪਣਾ ਕੰਮ ਕਰ ਰਹੀ ਹੈ।
Barnala ਸਾਹਿਬ ਇੱਕ ਦੇਸ਼ ਦੀ ਬਹੁਤ ਵੱਡੀ ਸ਼ਕਤੀ ਹੋਈ ਹੈ ਔਰ ਸਾਨੂੰ ਬੜਾ ਫਖਰ ਹੈ ਕਿ ਉਹਨਾਂ ਨੇ ਦੇਸ਼ ਦੀ ਵੱਡੀ ਤੋਂ ਵੱਡੀ ਗਵਰਨਰ ਜਾਂ ਚੀਫ ਮਿਨਿਸਟਰ ਜਾਂ ਆਪਣੇ ਸੈਂਟਰ ਦੇ ਮਿਨਿਸਟਰ, ਇਹ ਸਾਰੀਆਂ ਪਦਵੀਆਂ ਤੇ ਸੇਵਾ ਕੀਤੀ ਹੈ ਔਰ ਜਿਹੜੀ ਸੇਵਾ ਉਹਨਾਂ ਨੇ ਲਈ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਨਿਭਾਇਆ।
ਬਾਦਲ ਸਾਹਿਬ, ਅੱਜ SIT ਦੀ ਟੀਮ ਨੇ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਹੈ, ਮੋਗੇ ਦੇ ਪੂਰਵ ਐਸਐਸਪੀ ਨੂੰ।
ਹਾਂਜੀ, ਮੈਂ ਕੀ ਕਹਿਣਾ ਜੀ, ਜਿਹੜਾ ਕੋਈ ਜਿਸ ਕਿਸੇ ਤੇ ਕਿਸੇ ਨੂੰ ਕੋਈ ਇਹਨਾਂ ਨੂੰ SIT ਅਸੀਂ ਮੁਕਰਰ ਕੀਤੀ ਸੀ, ਇਹ ਕੋਈ ਇਸ ਗਵਰਨਮੈਂਟ ਦੀ ਮੁਕਰਰ ਨਹੀਂ ਕਿ ਉਹੀ ਅਫਸਰ ਹੈ, ਉਹੀ ਕੰਮ ਕਰ ਰਿਹਾ ਹੈ।
ਕੀ ਉਹਦੇ ਬਾਰੇ ਕੀ ਕਹਿਣਾ ਜੀ? ਪਲੀਜ਼।
ਡੇਢ ਸਾਲ ਸਾਡੇ ਹੁੰਦੇ ਕੀਤਾ, ਡੇਢ ਸਾਲ ਹੋ ਇਹਨਾਂ ਨੂੰ ਅਜੇ ਤਾਈਂ ਵੀ ਇਹ ਤਹਿ ਤੱਕ ਨਹੀਂ ਪਹੁੰਚੇ। ਕੋਈ ਇਹਨਾਂ ਨੇ ਚਲੋ ਗ੍ਰਿਫਤਾਰ ਕੀਤਾ ਹੈ, ਮੈਂ ਇਹ ਨਹੀਂ ਆਦਾ ਵੀ ਗਲਤ ਕੀਤਾ ਜਾਂ ਨਹੀਂ, ਜੋ ਕੁਝ ਕੀਤਾ ਠੀਕ ਕੀਤਾ। ਦੇਖੋ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਪਹਿਲਾਂ ਤਾਂ ਅੱਜ ਉਹਨਾਂ ਨੂੰ ਵਧਾਈ ਦਿੱਤੀ ਹੈ ਮੈਂ ਟੈਲੀਫੋਨ ਕਰਕੇ ਕਿ ਉਹਨੂੰ ਜਿਹੜਾ ਪਦਮ ਭੂਸ਼ਣ ਦਾ ਖਿਤਾਬ ਦਿੱਤਾ ਹੈ, ਤੇ ਵਾਹਿਗੁਰੂ ਉਹਨਾਂ ਦੀ ਸਿਹਤ ਤਕੜੀ ਰੱਖੇ, ਲੰਮੀ ਉਮਰ ਕਰੇ ਔਰ ਪੰਥ ਦੀ ਸੇਵਾ।
ਇਸ ਮੌਕੇ ਐਸਜੀਪੀਸੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਕਿਹਾ ਕਿ ਬੇਅਦਬੀ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਸਾਰੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸੋ ਮੈਂ ਸਮਝਦਾ ਕਿ ਸਰਦਾਰ ਸੁਰਜੀਤ ਸਿੰਘ Barnala ਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਰਹੀ ਹੈ ਔਰ ਜਿਹੜੇ ਨੇ ਬਹੁਤ ਵੱਡੇ ਰੁਤਬੇ ਵੀ, ਪੰਜਾਬ ਦੇ ਮੁੱਖ ਮੰਤਰੀ ਵੀ ਰਹੇ, ਸੈਂਟਰ ਦੇ ਵਿੱਚ ਵਜ਼ੀਰ ਰਹੇ, ਗਵਰਨਰ ਰਹੇ। ਉਹਨਾਂ ਹੀ ਸਾਡੇ ਸਮਾਜ ਨੂੰ, ਸਿੱਖ ਪੰਥ ਨੂੰ ਬਹੁਤ ਵੱਡੀ ਸੀ ਜਿਹੜੀ ਹੈ ਦੇਣ ਹੈ। ਸਾਨੂੰ ਵੀ ਲੋੜ ਹੈ ਕਿ ਅਸੀਂ ਇੱਕ ਚੰਗੇ ਇਨਸਾਨ ਦੇ ਜੀਵਨ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਸੋ ਮੈਂ ਸਮਝਦਾ ਕਿ ਜਿਸ ਨੂੰ ਕੋਈ ਬੇਅਦਬੀ ਦੇ ਵਿੱਚ ਹੈ, ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਕੋਈ ਵੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਸ ਮੌਕੇ ਜਥੇਦਾਰ ਤੋਤਾ ਸਿੰਘ ਨੇ ਕਿਹਾ ਕਿ SIT ਵੱਲੋਂ ਕੀਤੀਆਂ ਗ੍ਰਿਫਤਾਰੀਆਂ ਸੰਬੰਧੀ ਉਹ ਕੋਈ ਸਿਆਸੀ ਬਿਆਨਬਾਜ਼ੀ ਨਹੀਂ ਕਰਨਾ ਚਾਹੁੰਦੇ। ਇਸ ਪ੍ਰਤੀ ਅਦਾਲਤ ਦਾ ਫੈਸਲਾ ਹੀ ਅੰਤਿਮ ਹੋਵੇਗਾ। Barnala ਤੋਂ Ajit WebTV ਲਈ ਧਰਮਪਾਲ ਸਿੰਘ ਦੀ ਰਿਪੋਰਟ।
ਸੁਰਜੀਤ ਸਿੰਘ Barnala ਜੀ ਬੜੇ ਗੁਰੂ ਦੀ ਕਿਰਪਾ ਉਹਨਾਂ ਤੇ ਸੀਗੀ, ਬੜੇ ਬਹੁਤ ਹੀ ਸਤਿਕਾਰਯੋਗ ਸੱਜਣ ਸਨ। ਮਨੁੱਖੀ ਜੀਵਨ 'ਚ ਉਹਨਾਂ ਨੇ ਬੜੀ ਸਫਲਤਾ ਪ੍ਰਾਪਤ ਕੀਤੀ ਔਰ ਹਰ ਖੇਤਰ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਚਾਹੇ ਧਾਰਮਿਕ ਖੇਤਰ ਸੀ, ਚਾਹੇ ਰਾਜਸੀ ਖੇਤਰ ਸੀ। ਉਹ ਕਿਸੇ ਨੂੰ ਆਪਦਾ ਦੁਸ਼ਮਣ ਨਹੀਂ ਸਮਝਦੇ ਸਨ, ਜਿਹੜੀ ਵੱਡੀ ਵਿਸ਼ੇਸ਼ਤਾ ਸੀ। ਇੱਕ ਨੂੰ ਮਿੱਤਰ ਬਣਾਉਣ ਦੀ ਕੋਸ਼ਿਸ਼ ਕਰਦੇ ਸਨ। ਉਹਦਾ ਸਿੱਟਾ ਹੀ ਅੱਜ ਪੰਜਾਬ ਦੇ ਵਿੱਚ ਕਿਤੇ ਵੀ ਜਾਓ, ਤੁਹਾਨੂੰ ਉਹਦਾ ਬਾਰੇ ਕੋਈ ਵਿਰੋਧ 'ਚ ਬੋਲਦਾ ਨਹੀਂ ਦੇਖੋਗੇ। ਨੰਬਰ ਦੋ, ਜਿੱਥੇ ਜਿੱਥੇ ਵੀ ਉਹ ਗਵਰਨਰ ਰਹੇ, ਚਾਹੇ ਉਹ ਉੱਤਰਾਂਚਲ 'ਚ ਰਹੇ, ਚਾਹੇ ਆਂਧਰਾ 'ਚ ਰਹੇ, ਚਾਹੇ ਤਾਮਿਲਨਾਡੂ 'ਚ ਰਹੇ, ਜਾਤੀ ਤੌਰ ਦੇਖਿਆ, ਅੱਜ ਵੀ ਜਾ ਕੇ ਦੇਖੋ, ਅੱਜ ਵੀ ਪਬਲਿਕ ਉਹਦਾ ਨਾਂ ਲੈਂਦੀ ਹੈ। ਨਹੀਂ, ਗਵਰਨਰ ਬਹੁਤੇ ਪਪੂਲਰ ਨਹੀਂ ਹੁੰਦੇ। ਇੱਕ ਗਵਰਨਰ ਸੀ Barnala ਸੀ ਜੀ, ਐਜ ਏ ਗਵਰਨਰ ਸਭ ਤੋਂ ਵੱਧ ਪਪੂਲਰ ਸੀ, ਪਬਲਿਕ ਡੀਲਿੰਗ ਬਹੁਤ ਸੀ ਇਹਨਾਂ ਦੀ। ਜੋ ਕੇਂਦਰ 'ਚ ਲੋਕ ਸਭਾ 'ਚ ਵੀ ਗਏ ਤਾਂ ਜੇ ਰਿਕਾਰਡ ਦੇਖੋ, ਜਿਹੜੇ ਕੁਐਸਚਨ ਸੀ ਨਹੀਂ ਟਾਲਦੇ ਹੁੰਦੇ ਹਮੇਸ਼ਾ ਵਜ਼ੀਰ, ਕੁਐਸਚਨ ਦਾ ਜਵਾਬ ਨਹੀਂ ਦਿੰਦੇ। ਉਹਨਾਂ ਨੇ ਖੇਤੀਬਾੜੀ ਮੰਤਰੀ ਹੁੰਦਿਆਂ ਹਰ ਵਾਰ ਇੰਨੀ ਤਿਆਰੀ ਕਰਕੇ ਜਾਂਦੇ ਸੀ ਆਪਦੇ ਮਹਿਕਮੇ ਦੀ ਕਿ ਹਰ ਇੱਕ ਜਿਹੜਾ ਕੁਐਸਚਨ ਕਰਦੇ ਪਾਰਲੀਮੈਂਟ ਮੈਂਬਰ ਉਹਦੀ ਤਸੱਲੀ ਕਰਾਉਂਦੇ ਸੀ। ਮੈਨੂੰ ਤਾਂ ਤੁਹਾਤੋਂ ਪਤਾ ਲੱਗਿਆ ਇਹ ਤਾਂ ਕਾਨੂੰਨ ਕੰਮ ਕਰਿਆ, ਜਦੋਂ ਕਿ ਕਿਸੇ ਦੀ ਗ੍ਰਿਫਤਾਰੀ ਹੋ ਜੇ ਉਹਦੇ ਤੇ ਸਾਡਾ ਫਿਰ ਕੋਈ ਅਸੀਂ ਸਟੇਟਮੈਂਟ ਨਹੀਂ ਪੋਲੀਟੀਕਲ ਦੇ ਸਕਦੇ ਕਿ ਉਹ ਅਦਾਲਤ ਨੇ ਦੇਖਣਾ ਵੀ ਠੀਕ ਹੈ ਗਲਤ ਹੈ।